ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕੁਦਰਤੀ ਤੌਰ ਤੇ ਆਪਾਂ ਹਮੇਸ਼ਾ ਕੁਦਰਤ ਨਾਲ ਜੁੜੀਆਂ ਗੱਲਾਂ ਕਰਦੇ ਹਾਂ। ਕੁਦਰਤ ਕਹਿੰਦੇ ਆ ਕਿ ਪਰਮਾਤਮਾ ਕਣ ਕਣ 'ਚ ਹੈ। ਜੇ ਕਣ ਕਣ 'ਚ ਹੈ ਤਾਂ ਸਭ ਤੋਂ ਵੱਡੀ ਪਾਵਰ ਕੁਦਰਤ 'ਚ ਹੀ ਹੈ ਤੇ ਕੁਦਰਤ ਹੀ ਇਸ ਜਗ੍ਹਾ ਤੇ ਜੀਵ ਜੰਤੂਆਂ ਨੂੰ ਜੀਉਣ ਲਈ ਸਭ ਕੁਝ ਦਿੰਦੀ ਹੈ ਤੇ ਉਸ ਤੋਂ ਹੀ ਬਲਿਹਾਰ ਜਾਣਾ ਚਾਹੀਦਾ। ਮਤਲਬ ਉਹਦੇ ਤੋਂ ਉੱਤੇ ਤੇ ਕੁਝ ਹੈ ਹੀ ਨਹੀਂ ਹੈ। ਬਾਕੀ ਜੋ ਚੀਜ਼ਾਂ ਨੇ ਉਸਦੇ ਅੰਦਰ ਹੀ ਨੇ, ਜਨਮ ਲੈਂਦੀਆਂ ਨੇ, ਚਲੇ ਜਾਂਦੀਆਂ ਨੇ, ਜੀਵਨ ਬਤੀਤ ਕਰਦੀਆਂ ਨੇ, ਭਾਵੇਂ ਉਹ ਜੀਵ ਜੰਤੂ ਹੈ ਤੇ ਭਾਵੇਂ ਇੱਕ ਇਨਸਾਨ ਹੈ। ਇਨਸਾਨ ਨੂੰ ਬੜਾ ਮਾਣ ਹੈ ਜੀ, ਉਹਦੇ ਕੋਲ ਦਿਮਾਗ ਹੈ। ਬਿਲਕੁਲ ਸਹੀ ਗੱਲ ਹੈ, ਹੋਣਾ ਵੀ ਚਾਹੀਦਾ ਹੈ, ਦਿਮਾਗ ਸਭ ਕੋਲ ਹੈ। ਹਾਂ, ਇਹ ਗੱਲ ਹੈ ਕਿ ਕੁਦਰਤ ਨੇ ਇਨਸਾਨ ਨੂੰ ਸਭ ਤੋਂ ਉੱਤੇ ਦਿਮਾਗ ਦਿੱਤਾ, ਵੈਸੇ ਸਭ ਨੂੰ ਹੀ ਦਿੱਤਾ ਹੈ। ਹਰ ਜੀਵ ਜੰਤੂ ਕੋਲ ਆਪਣਾ ਦਿਮਾਗ ਹੈ, ਉਹਨਾਂ ਦੀ ਆਪਣੀ ਭਾਸ਼ਾ ਹੈ, ਆਪਣੇ ਆਪਣੇ ਉਹਨਾਂ ਦੇ ਕਰਮ ਨੇ, ਹਨਾ। ਕਹਿੰਦੇ ਕਿ ਚੰਗੇ ਕਰਮ ਕਰੋ, ਚੰਗੇ ਕਰਮ ਕਰੋ ਤਾਂ ਇਨਸਾਨੀ ਜੀਵਨ ਮਿਲਦਾ ਹੈ। ਠੀਕ ਹੈ, it's okay. ਕਿਉਂ ਜਨਮ ਮਿਲਦਾ ਹੈ, ਕਿਹੜਾ ਪੁੱਛ ਕੇ ਦਿੱਤਾ ਗਿਆ ਹੈ? ਇਹ ਚੱਕਰ ਹੈ ਜਿਹਦੇ ਬਾਰੇ ਸਾਨੂੰ ਪਤਾ ਹੀ ਨਹੀਂ ਹੈ। ਜਿਹੜੀ ਚੀਜ਼ ਦਾ ਪਤਾ ਨਹੀਂ ਹੈ, ਉਹਦੀ ਟੈਨਸ਼ਨ ਕਿਉਂ ਕਰਨੀ, ਉਹਦੀ ਗੱਲ ਵੀ ਕਿਉਂ ਕਰਨੀ? ਨਹੀਂ ਪਤਾ ਆਉਣ ਵਾਲੇ ਕੱਲ੍ਹ ਦਾ, ਨਹੀਂ ਕੁਝ ਕਰ ਸਕਦੇ ਬੀਤੇ ਹੋਏ ਕੱਲ੍ਹ ਬਾਰੇ। ਪਰ ਸਾਡੀ ਚਰਚਾ ਹਮੇਸ਼ਾ ਇਹੀ ਹੁੰਦੀ ਹੈ, ਸਾਡੇ ਨਾਲ ਐ ਹੋਇਆ ਜੀ, ਸਾਡੇ ਨਾਲ ਇਦਾਂ ਹੋਇਆ ਜੀ। ਅਸੀਂ ਉਹਦੀ ਉਹ ਮਧਾਣੀ ਪਾਉਂਦੇ ਹਾਂ ਸਾਡੇ ਨਾਲ ਬੀਤੇ ਹੋਏ ਵਕਤ ਦੀ, ਆਪਣੀ ਸਟਰਗਲ ਨੂੰ ਯਾਦ ਕਰ ਕਰਕੇ ਬਸ ਉਸੇ 'ਚ ਹੀ ਉਲਝੇ ਰਹਿੰਦੇ ਹਾਂ। ਓਕੇ ਆ ਬਈ, ਸਟਰਗਲ ਵਾਲਾ ਟਾਈਮ ਸੀ, ਕਰ ਲਈ ਸਟਰਗਲ, ਤੇ ਹੁਣ ਕੀ? ਹੁਣ ਜਿਉ ਲਓ ਨਾ ਜਿਹੜੇ 4 ਦਿਨ ਖੁਸ਼ੀ ਦੇ ਆ। ਨਹੀਂ, ਅਸੀਂ ਉਹੀ ਚੀਜ਼ਾਂ ਯਾਦ ਕਰ ਕਰਕੇ, ਕਰ ਕਰਕੇ ਆਪਣੇ ਦਿਮਾਗ ਨੂੰ ਇਹ ਚੀਜ਼ ਦੇਣੀ ਹੈ ਕਿ ਬਈ ਅਸੀਂ ਇਹਦੇ 'ਚ ਹੀ ਹਾਂ ਹਜੇ, ਅਸੀਂ ਸਟਕ ਹੋ ਚੁੱਕੇ ਆ ਇੱਥੇ। ਕਿਉਂ? ਕਿਉਂਕਿ ਉੱਦਾਂ ਦੀ ਐਨਰਜੀ ਹੀ ਅਸੀਂ ਆਪਣੇ ਦਿਮਾਗ ਮਨ ਨੂੰ ਦੇ ਰਹੇ ਹਾਂ ਤੇ ਕੁਦਰਤ ਨੇ ਸਭ ਤੋਂ ਉੱਤੇ ਦਿਮਾਗ ਦਿੱਤਾ ਹੈ। ਦਿਮਾਗ ਹੀ ਸਾਨੂੰ ਹਰ ਤਰ੍ਹਾਂ ਦੀ ਇੰਟਿਊਸ਼ਨ ਦਿੰਦਾ ਹੈ ਤੇ ਜਿਹੜੀ ਇੰਟਿਊਸ਼ਨ ਅਸੀਂ ਦਿਮਾਗ ਨੂੰ ਦੇ ਰਹੇ ਹਾਂ ਤੇ ਉਹਨੇ ਸਾਨੂੰ ਫਿਰ ਉਹੀ ਦੇਣੀ ਹੈ। ਓਕੇ, ਠੀਕ ਆ, ਚੰਗਾ ਮਾੜਾ ਵਕਤ ਇੱਕ ਪਹੀਏ ਦੀ ਤਰ੍ਹਾਂ ਰਫਤਾਰ ਫੜ ਲੈਂਦਾ ਹੈ। ਠੀਕ ਹੈ, ਸਾਨੂੰ ਲੱਗਦਾ ਏ ਕਿ ਇਹ ਵਕਤ ਹੌਲੀ ਲੰਘ ਰਿਹਾ, ਇਹ ਵਕਤ ਤੇਜ਼ ਨਹੀਂ ਚੱਲ ਰਿਹਾ, ਜਿਸ ਕਰਕੇ ਸਾਡੇ ਦੁੱਖ ਜੋ ਨੇ ਖਤਮ ਨਹੀਂ ਹੋ ਰਹੇ। ਪਰ ਅਸਲ ਦੇ ਵਿੱਚ ਵਕਤ ਦੀ ਆਪਣੀ ਚਾਲ ਹੈ, ਵਕਤ ਹੀ ਹੀਲਾ ਵਸੀਲਾ ਬਣਾਉਂਦਾ ਏ। ਕੁਦਰਤੀ ਤੌਰ ਤੇ ਇਹ ਚੀਜ਼ਾਂ ਵਕਤ ਤੇ ਹੋ ਜਾਂਦੀਆਂ ਨੇ। ਮੈਂ ਬਹੁਤ ਲੋਕ ਦੇਖੇ ਆ, ਕਹਿੰਦੇ ਆ, ਵੈਸੇ ਆਮ ਪ੍ਰੈਕਟੀਕਲ ਲਾਈਫ 'ਚ ਦੇਖਿਆ ਜਾਵੇ ਤਾਂ ਮਿਹਨਤ ਕਰਨ ਤੋਂ ਬਿਨਾਂ ਕੋਈ ਚੀਜ਼ ਮਿਲਦੀ ਨਹੀਂ, ਪਰ ਮਿਹਨਤ ਦੇ ਨਾਲ ਨਾਲ ਕਿਸਮਤ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ। ਮੈਂ ਇਹੋ ਜਿਹੇ ਲੋਕ ਦੇਖੇ ਆ ਜਿਹੜੇ ਬੜੀ ਮਿਹਨਤ ਕਰਦੇ ਆ, ਬਹੁਤ ਮਿਹਨਤ ਕਰਦੇ ਆ, ਪਰ ਉਹਨਾਂ ਨੂੰ ਫਿਰ ਵੀ ਸਕਸੈਸ ਨਹੀਂ ਮਿਲਦੀ, ਉਹਨਾਂ ਨੂੰ ਫਿਰ ਵੀ ਰਿਲੈਕਸ ਨਹੀਂ ਮਿਲਦੀ, ਉਹਨਾਂ ਨੂੰ ਫਿਰ ਵੀ ਉਹਨਾਂ ਦੀ ਮਿਹਨਤ ਮੁਤਾਬਕ ਫਲ ਨਹੀਂ ਮਿਲਦਾ। ਤੇ ਹੁਣ ਕੁਦਰਤੀ ਤੌਰ ਤੇ ਦੇਖਿਆ ਜਾਵੇ, ਕਈ ਬੂਟੇ ਇਹੋ ਜਿਹੇ ਵੀ ਹੁੰਦੇ ਆ ਜਿਨ੍ਹਾਂ ਨੂੰ ਫਲ ਨਹੀਂ ਲੱਗਦੇ, ਤੇ ਇਹਦਾ ਮਤਲਬ ਇਹ ਨਹੀਂਗਾ ਕਿ ਕੁਦਰਤ ਨੇ ਉਹਨਾਂ ਨੂੰ ਕੁਝ ਹੋਰ ਨਹੀਂ ਦਿੱਤਾ। ਆਪਣੇ ਪਲੱਸ ਪੁਆਇੰਟ ਨੂੰ ਪਹਿਚਾਨੋ, ਆਪਣੀ ਚੀਜ਼ ਨੂੰ ਦੇਖੋ। ਜ਼ਰੂਰੀ ਥੋੜਾ ਹੀ ਆ ਕਿ ਸਾਡੇ ਫਲ ਕੋਈ ਦੂਜਾ ਹੀ ਖਾਵੇ ਤੇ ਅਸੀਂ ਬਹੁਤ ਸਾਰਾ ਕਮਾਈਏ। ਜ਼ਿੰਦਗੀ ਦੇ ਵਿੱਚ ਪੈਸੇ ਤੋਂ ਉੱਤੇ ਵੀ ਤੇ ਬਹੁਤ ਚੀਜ਼ਾਂ ਨੇ, ਪੈਸੇ ਤੋਂ ਉੱਤੇ ਵੀ ਤੇ ਬਹੁਤ ਚੀਜ਼ਾਂ ਨੇ। ਪੈਸਾ ਬਹੁਤ ਜ਼ਰੂਰੀ ਹੈ, ਕਦਰ ਪੈਸੇ ਨਾਲ ਹੈ। ਇਹ ਦੁਨੀਆਦਾਰੀ ਦੇ ਵਿੱਚ ਪੈਸਾ, ਆਪਾਂ ਇਹ ਨਹੀਂ ਕਹਿੰਦੇ ਕਿ ਪੈਸਾ ਹਰ ਚੀਜ਼ ਤੋਂ ਮਤਲਬ ਥੱਲੇ ਹੀ ਹੈ, ਇਹ ਨਹੀਂ ਆਪਾਂ ਕਹਿੰਦੇ, ਪਰ ਹਾਂ, ਸਭ ਤੋਂ ਉੱਤੇ ਵੀ ਨਹੀਂ ਹੈ। ਇਹ ਠੀਕ ਹੈ, ਦੁਨੀਆਦਾਰੀ ਦੇ ਵਿੱਚ ਤੁਹਾਡੀ ਕਦਰ, ਤੁਹਾਡੀ ਇੱਜ਼ਤ, ਤੁਹਾਡਾ ਮਾਣ, ਤੁਹਾਡਾ ਸਨਮਾਨ ਤੇ ਤੁਹਾਡਾ ਜੋ ਵੀ ਹੈ ਰੁਤਬਾ ਜਾਂ ਕੀ ਵੀ ਹੈ, ਤਾਂ ਉਹਨੂੰ ਸਲਾਮਾਂ ਕਿੱਥੋਂ ਹੁੰਦੀਆਂ ਨੇ? ਜਿਹਦੀ ਜੇਬ ਭਾਰੀ ਹੈ ਤੇ ਜਿਹਦੀ ਗੱਡੀ ਹੈਵੀ ਹੈ ਤੇ ਜਿਹਦਾ ਤੁਸੀਂ ਦਿਖਾਵਾ ਕਰਤਾ ਜੀ ਸਾਡੇ ਕੋਲ ਚਾਰ ਚੀਜ਼ਾਂ ਹੈ ਨੇ। ਵਕਤ ਹੈ ਜੀ, ਵਕਤ ਕਿਹਦਾ ਹੋਇਆ ਏ? ਕਿਸੇ ਦਾ ਵੀ ਨਹੀਂ। ਕੁਰਸੀ ਹਿੱਲਦੀ ਨਹੀਂ, ਡਾਵਾਂ ਡੋਲੇ ਖਾਂਦੀ ਨਹੀਂ, ਉਲਟਾ ਲਟਕਾ ਦਿੰਦੀ ਹੈ, ਮਿੰਟ ਲੱਗਦਾ ਏ, ਪਤਾ ਹੀ ਨਹੀਂ ਲੱਗਦਾ। ਮਾਣ ਕਿਹੜੀ ਚੀਜ਼ ਦਾ ਏ? ਕਿਸੇ ਦਾ ਨਹੀਂ ਨਾ। ਵਕਤ ਕਿਹਦਾ ਏ? ਕਿਸੇ ਦਾ ਵੀ ਚੱਲ ਸਕਦਾ ਹੈ। ਤਾਂ ਇਸ ਕਰਕੇ ਆਪਣੇ ਆਪ ਤੇ ਤੇ ਆਪਣੇ ਵਕਤ ਤੇ ਭਰੋਸਾ ਰੱਖਣਾ ਬਹੁਤ ਜ਼ਰੂਰੀ ਹੈ। ਕੁਦਰਤ ਤੇ ਵਿਸ਼ਵਾਸ ਰੱਖਣਾ, ਕੁਦਰਤ ਦਾ ਸਤਿਕਾਰ ਕਰਨਾ ਉਸ ਤੋਂ ਜ਼ਿਆਦਾ ਜ਼ਰੂਰੀ ਹੈ। ਸਟਰਗਲ ਕੀਤੀ ਹੈ, ਕੁਛ ਟਾਈਮ ਹੈ, ਲੰਘ ਜਾਣਾ ਹੈ, ਬਸ ਲੰਘ ਰਿਹਾ ਹੈ, ਹੋ ਗਿਆ ਹੈ। ਤੇ ਅੱਗੇ ਜਿਹੜਾ ਆ ਰਿਹਾ ਬਹੁਤ ਹੀ ਬੈਸਟ ਹੈ। ਕਿਉਂ ਬੈਸਟ ਹੈ? ਕਿਉਂਕਿ ਅੱਜ ਦਾ ਦਿਨ ਅਸੀਂ ਬੈਸਟ ਬਣਾ ਰਹੇ ਹਾਂ। ਜੇ ਅੱਜ ਬੈਸਟ ਬਣਾਇਆ ਏ, ਅੱਜ ਆਪਣੇ ਆਪ ਨੂੰ ਐਨਰਜੀ ਅੱਛੀ ਦਿੱਤੀ ਏ, ਅੱਜ ਕੁਦਰਤ ਦਾ ਧੰਨਵਾਦ ਕੀਤਾ ਏ, ਅੱਜ ਆਪਣੇ ਸਾਹਾਂ ਦੀ ਕਦਰ ਕੀਤੀ ਆ, ਚੱਲਦੀ ਪਈ ਆ, ਚੱਲਦੇ ਪਏ ਆ ਨਾ ਸਾਹ, ਜੀਵਤ ਆ ਨਾ, ਦੁਨੀਆ 'ਚ ਆ ਨਾ, ਹਸਪੀਟਲ 'ਚ ਤਾਂ ਨਹੀਂ ਪਹੁੰਚੇ ਹੋਏ। ਠੀਕ ਹੈ, ਓਕੇ, ਰਿਸਪੈਕਟ ਕਰੋ, ਇੱਜ਼ਤ ਕਰੋ ਆਪਣੇ ਸਰੀਰ ਦੀ, ਆਪਣੇ ਮਨ ਦੀ, ਆਪਣੇ ਦਿਮਾਗ ਦੀ। ਹਮੇਸ਼ਾ ਸਾਡੇ ਕੋਲ ਸਾਡਾ ਦਿਮਾਗ ਹੀ ਨਹੀਂ ਚੱਲਦਾ, ਸਾਨੂੰ ਦੁਨੀਆਦਾਰੀ ਨਹੀਂ ਆਉਂਦੀ, ਸਾਨੂੰ ਅਕਲ ਹੀ ਨਹੀਂ ਹੈ, ਅਸੀਂ ਆ ਕਰ ਹੀ ਨਹੀਂ ਸਕਦੇ। ਕੀ ਚੀਜ਼ਾਂ ਦੇ ਰਹੇ ਹਾਂ ਅਸੀਂ ਆਪਣੇ ਦਿਮਾਗ ਨੂੰ? ਦਿਨ 'ਚ 10 ਵਾਰ ਅਸੀਂ ਇਹ ਚੀਜ਼ ਕਹਿ ਦਿੰਦੇ ਹਾਂ, ਸਾਡੇ ਕੋਲ ਨਹੀਂ ਹੋਣਾ, ਲੈ ਸਾਡੀ ਕਿਸਮਤ ਕਿੱਥੇ, ਸਾਡੇ ਪਤਾ ਨਹੀਂ ਦਿਨ ਕਦੋਂ ਬਦਲਨੇ ਆ, ਸਾਡੇ ਤੇ ਦਿਨ ਹੀ ਨਹੀਂ ਬਦਲਨੇ ਆ, ਸਾਡੇ ਮੁੰਡੇ ਨੇ ਕੱਖ ਨਹੀਂ ਕਰਨਾ, ਇਹਦੇ ਤੇ ਉਮੀਦ ਸੀ ਇਹਨੇ ਕੁਛ ਨਹੀਂ ਕਰਨਾ, ਆ ਕੁੜੀ ਆ ਇਹਦਾ ਸਾਡਾ ਕੁਛ ਨਹੀਂ ਹੋਇਆ, ਸਾਰਿਆਂ ਦਾ ਆਹ ਹੋ ਗਿਆ, ਸਾਡਾ ਐ ਨਹੀਂ, ਸਾਡਾ ਐ ਨਹੀਂ, ਸਾਡਾ ਐ ਨਹੀਂ। ਨੰਨਾ ਜਿਹੜਾ ਹੈ ਨਾ, ਇਹ ਤੁਸੀਂ ਜੋ ਦੇ ਰਹੇ ਹੋ ਉਹੀ ਤੁਹਾਡੇ ਕੋਲ ਵਾਪਸ ਆਉਣਾ ਹੈ। ਇੱਕ ਚੀਜ਼ ਹੈ ਕਿ ਇੱਕ ਕੰਮ ਤਾਂ ਸਾਡਾ ਖਰਾਬ ਹੋ ਗਿਆ, ਮੰਨ ਲਓ ਦੁਨੀਆਦਾਰੀ ਦੇ ਕੰਮ ਨੇ, ਮੰਨ ਲਓ ਕੋਈ ਟੈਸਟ ਹੀ ਨਹੀਂ ਕਲੀਅਰ ਹੋਇਆ ਬੱਚੇ ਦਾ, ਬੱਚੇ ਰੋਣ ਬੈਠੇ ਆ, ਮਾਂ ਪਿਓ ਉਹਨਾਂ ਤੋਂ ਪਹਿਲਾਂ ਰੋਣ ਲੱਗ ਜਾਂਦੇ ਆ, ਹਾਏ ਹਾਏ ਵਿਚਾਰੀ ਨੇ ਮਿਹਨਤ ਕੀਤੀ, ਸਾਡੀ ਤੇ ਕੁੜੀ ਦੀ ਕਿਸਮਤ ਹੀ ਖਰਾਬ, ਇਹ ਉਹ ਬੱਚਾ ਤੇ ਰੋ ਰਿਹਾ। ਤੇ ਕੀ ਹੋ ਗਿਆ? ਤੁਸੀਂ ਬੱਚੇ ਨੂੰ ਇਹ ਨਹੀਂ ਕਹਿ ਸਕਦੇ ਕਿ ਇਹਦੇ ਨਾਲ ਸਾਡੀ ਜ਼ਿੰਦਗੀ ਚੱਲਣੀ ਹੈ? ਜੇ ਆਈਲੈਟਸ ਨਾ ਹੁੰਦਾ, ਜੇ ਬਾਹਰ ਹੀ ਨਾ ਬਣੇ ਹੁੰਦੇ ਤਾਂ ਅਸੀਂ ਮਰ ਜਾਂਦੇ ਸਾਰੇ ਹੀ। ਕੀ ਜ਼ਰੂਰਤ ਹੈ ਦੱਸੋ? ਕਿਉਂ ਕਿਸੇ ਪਿੱਛੇ ਅਸੀਂ ਆਪਣਾ ਮਨ ਖਰਾਬ ਕਰ ਰਹੇ ਹਾਂ? ਹੋਰ ਦੁਨੀਆ 'ਚ ਕੋਈ ਆਪਸ਼ਨ ਹੀ ਨਹੀਂ ਹੈਗੀ। ਜਿਹੜੇ ਬਾਹਰ ਨਹੀਂ ਜਾਂਦੇ ਤੇ ਉਹ ਜਿਉਂਦੇ ਕੋਈ ਨਹੀਂ। ਜਿਹਨੂੰ ਸਰਕਾਰੀ ਨੌਕਰੀ ਨਹੀਂ ਮਿਲਦੀ ਉਹ ਰੋਟੀ ਨਹੀਂ ਖਾਂਦੇ ਨਹੀਂ। ਜਿਨ੍ਹਾਂ ਦੇ ਜ਼ਮੀਨਾਂ ਨਹੀਂ ਹੁੰਦੀਆਂ ਉਹ ਮਰ ਗਏ ਆ ਸਾਰੇ ਹੀ? ਨਹੀਂ ਨਾ, ਹਰ ਕਿਸੇ ਦੇ ਆਪਣੇ ਆਪਣੇ ਕਰਮ ਆ। ਕਿਉਂ ਨਹੀਂ ਅਸੀਂ ਆਪਣੇ ਆਪ ਨੂੰ ਪੋਜ਼ਿਟਿਵ ਰੱਖਦੇ? ਦੇਖੋ, ਮੈਂ ਇੱਕ ਗੱਲ ਤੁਹਾਨੂੰ ਕਲੀਅਰ ਦੱਸਦੀ ਹਾਂ। ਮੈਂ ਚਾਹੁੰਦੀ ਹਾਂ, ਮੈਂ ਇਹ ਚੀਜ਼ ਚਾਹੁੰਦੀ ਹਾਂ, ਸੱਚਾਈ ਹੈ ਇਹ ਕਿ ਹਰ ਕੋਈ ਆਪਣੇ ਗ੍ਰਹਿਾਂ ਨੂੰ ਸਮਝ ਕੇ ਉਸ ਮੁਤਾਬਕ ਆਪਣੀ ਜ਼ਿੰਦਗੀ ਜਿਉਵੇ।
ਦੁਨੀਆ ਦੇ ਵਿੱਚ ਨੁਕਸਾਨ ਤੁਹਾਡੇ ਆਪਣੇ ਆ, ਕੁਦਰਤ ਨੁਕਸਾਨ ਨਹੀਂ ਕਰਦੀ। ਬਸ ਇਹ ਜਦੋਂ ਹਰ ਕਿਸੇ ਦੇ ਦਿਮਾਗ 'ਚ ਪੈ ਗਿਆ ਨਾ, ਜੇ ਕੁਝ ਕਮੀ ਹੋਈ ਹੈ, ਕੁਝ ਨੁਕਸਾਨ ਹੋਇਆ, ਟੈਸਟ ਕਰੋ, ਚੈੱਕ ਕਰੋ ਕੀ ਕੀਤਾ ਸੀ। ਜਾਣੀ ਕਿ ਜਦੋਂ ਅਸੀਂ ਕਿਸੇ ਚੀਜ਼ ਦੇ ਖਿਲਾਫ ਚੱਲ ਰਹੇ ਹਾਂ ਤਾਂ ਉਦੋਂ ਹੀ ਉਹ ਚੀਜ਼ ਸਾਨੂੰ ਖਿਲਾਫ ਹੋ ਕੇ ਕਿਤੋਂ ਨਾ ਕਿਤੋਂ ਸਾਡੇ ਉਸ ਪੁਆਇੰਟ ਤੇ ਦਰਦ ਕਰਦੀ ਆ ਜੋ ਪੁਆਇੰਟ ਉਸ ਗ੍ਰਹਿ ਨਾਲ ਜੁੜਿਆ ਹੁੰਦਾ। ਤਾਂ ਉਹੀ ਗੱਲ ਸਮਝੋ ਆਪਣੇ ਆਪ। ਤੇ ਕਿੱਦਾਂ ਸਮਝ ਸਕਦੇ ਹਾਂ? ਆਪਣੇ ਸਿਤਾਰਿਆਂ ਨੂੰ ਸਮਝ ਕੇ। ਕਈ ਵਾਰੀ ਅਸੀਂ ਦੁਨੀਆਦਾਰੀ ਮੁਤਾਬਕ ਚੱਲ ਕੇ, ਆਹ ਤਾਂ ਜੀ ਸਾਡੇ ਇੰਨੇ ਸਾਲਾਂ ਤੋਂ ਹੋ ਰਿਹਾ ਤੇ ਠੀਕ ਹੈ ਨਾ, ਬੰਦ ਕਰ ਦਿਓ ਥੋੜੀ ਦੇਰ, ਕੀ ਹੋ ਰਿਹਾ, ਕੌਣ ਸਜ਼ਾ ਦੇ ਰਿਹਾ, ਕੌਣ ਨੁਕਸਾਨ ਕਰ ਦੇਗਾ। ਕਿਸੇ ਕਿਤਾਬ 'ਚ ਨਹੀਂ ਲਿਖਿਆ, ਕਿਸੇ ਧਾਰਮਿਕ ਕਿਤਾਬ 'ਚ, ਕਿਸੇ ਧਾਰਮਿਕ ਪੁਸਤਕ 'ਚ, ਕਿਸੇ ਧਰਮ 'ਚ ਇਹ ਨਹੀਂ ਲਿਖਿਆ ਕਿ ਅਗਰ ਤੁਸੀਂ ਆਹ ਨਹੀਂ ਕਰਦੇ ਪਰਮਾਤਮਾ ਤੁਹਾਨੂੰ ਸਜ਼ਾ ਦਿੰਦਾ। ਗਲਤ, ਬਿਲਕੁਲ ਸਜ਼ਾ ਨਹੀਂ ਦਿੰਦਾ। ਉਹ ਤੁਹਾਡੀ ਮਰਜ਼ੀ ਹੈ। ਉਹ ਦੁਨੀਆਦਾਰੀ 'ਚ ਆ ਕੇ ਤੁਸੀਂ ਚੁਣੀਆਂ ਨੇ ਇਹ ਚੀਜ਼ਾਂ। ਤਾਂ ਇਸ ਕਰਕੇ ਇਹ ਨਾ ਦੇਖੋ ਇਹ ਤੁਸੀਂ ਚੁਣਿਆ, ਇਹ ਪਹਿਲਾਂ ਤੋਂ ਚੱਲਿਆ ਆ ਰਿਹਾ ਸੀ, ਤੁਸੀਂ ਉਸ ਦੇ ਉੱਤੇ ਪੈਰ ਰੱਖ ਦਿੱਤਾ, ਜਿੱਥੇ ਉਹ ਚੱਲੇ ਉਹੀ ਉਹੀ ਕਦਮ ਤੇ ਅਸੀਂ ਚੱਲ ਰਹੇ ਹਾਂ। ਬਈ ਉਹੀ ਕਦਮਾਂ ਤੇ ਚੱਲੋਗੇ ਤਾਂ ਫਿਰ ਉੱਥੇ ਉਨੇ ਜੋਗੇ ਹੀ ਰਹੋਗੇ। ਚੇਂਜ ਜ਼ਰੂਰੀ ਹੈ, ਕਰਕੇ ਦੇਖੋ, ਰਿਜ਼ਲਟ ਸਹੀ ਮਿਲਣਗੇ। ਚਲੋ, 2 ਅਗਸਤ 2025 ਦਿਨ ਸ਼ਨੀਵਾਰ ਦਾ ਜੀ ਅੱਜ, ਤੇ ਸ਼ਨੀਵਾਰ ਤੇ ਅਸ਼ਟਮੀ ਤਿਥੀ ਸਵੇਰੇ 7:24 ਮਿੰਟ ਤੱਕ ਤੇ ਉਸ ਤੋਂ ਬਾਅਦ ਨੌਵੀਂ ਤਿਥੀ ਦਾ ਪੱਖ ਸ਼ੁਰੂ ਹੋ ਜਾਏਗਾ। ਵਿਸ਼ਾਖਾ ਨਕਸ਼ਤਰ ਚੱਲੇਗਾ। ਗ੍ਰਹਿਾਂ ਦੇ ਮੁਤਾਬਕ ਸ਼ਨੀਵਾਰ ਨੂੰ ਤੁਲਾ ਰਾਸ਼ੀ ਵਿੱਚ ਚੰਦਰਮਾ ਰਾਤ ਨੂੰ 11:53 ਮਿੰਟ ਤੱਕ ਰਹੇਗਾ ਤੇ ਸੂਰਜ ਅੱਜ ਸ਼ਲੇਸ਼ਾ ਨਕਸ਼ਤਰ 'ਚ ਚਲੇ ਜਾਣਗੇ। 9 ਵਜੇ ਤੋਂ ਲੈ ਕੇ 10:30 ਵਜੇ ਦਾ ਟਾਈਮ ਰਿਹਾ ਰਾਹੂ ਕਾਲ ਦਾ। ਗ੍ਰਹਿਾਂ ਮੁਤਾਬਕ ਜੀ ਚੰਦਰਮਾ ਤੁਲਾ ਰਾਸ਼ੀ 'ਚ ਕੀ ਪ੍ਰਭਾਵ ਪਵੇਗਾ, ਨਾਲ ਹੀ ਵਿਸ਼ਾਖਾ ਨਕਸ਼ਤਰ ਗੁਰੂ ਦਾ ਨਕਸ਼ਤਰ। ਸਭ ਤੋਂ ਪਹਿਲਾਂ ਐਰੀਜ਼ ਮੇਸ਼ ਰਾਸ਼ੀ ਦੀ ਗੱਲ ਕਰਾਂਗੇ। ਮੇਸ਼ ਰਾਸ਼ੀ ਵਾਲਿਆਂ ਦੇ ਚੰਦਰ ਸੱਤਵੇਂ ਸਥਾਨ 'ਚ ਬਹੁਤ ਵਧੀਆ, ਧਨ ਲਈ ਪੈਸੇ ਲਈ ਅੱਛਾ, ਕਿਸਮਤ ਲਈ ਅੱਛਾ। ਪ੍ਰੇਮ ਸੰਬੰਧਾਂ ਵਿੱਚ ਥੋੜੀ ਇਮੋਸ਼ਨਲ ਹੋਏ, ਥੋੜਾ ਮਿਸ ਕੀਤਾ ਤਾਂ ਗੱਲਬਾਤ ਕਰ ਲਓ, ਥੋੜੀ ਨਾਰਾਜ਼ਗੀ ਨੂੰ ਦੂਰ ਕਰਕੇ ਕਲੀਅਰ ਕਰ ਲੈਣੀ ਚਾਹੀਦੀ ਹੈ ਗੱਲ, ਹੈ ਨਾ? ਤਾਂ ਵਧੀਆ ਹੈ, ਹਿੰਮਤ ਵੀ ਅੱਛੀ ਹੈ। ਤਾਰੀਫਾਂ ਆਪਣੀਆਂ ਕਰਨ ਦੀ ਬਜਾਏ ਆਪਣੇ ਪਰਿਵਾਰ ਤੇ ਆਪਣੇ ਬੱਚਿਆਂ ਤੇ ਆਪਣੇ ਜੀਵਨ ਸਾਥੀ ਦੀਆਂ ਵੀ ਤਾਰੀਫਾਂ ਕਰੋ। ਘਰ 'ਚ ਸ਼ਾਂਤੀ ਬਣੇਗੀ, ਪਿਆਰ ਵਧੇਗਾ। ਟੌਰਸ ਯਾਨੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਦੇ ਲਈ ਗੁਰੂ ਦਾ ਨਕਸ਼ਤਰ ਮਿੱਤਰ ਨਹੀਂ ਹੈ, ਐਕਸਰਸਾਈਜ਼ ਜ਼ਰੂਰੀ ਹੈ, ਨਹੀਂ ਤਾਂ ਸਿਹਤ ਦਾ ਲੇਜ਼ੀਪਨ ਪਰੇਸ਼ਾਨ ਕਰੇਗਾ, ਜੋੜਾਂ 'ਚ ਦਰਦ ਦੇ ਦੇਵੇਗਾ। ਫਟਕੜੀ ਵਾਲੇ ਪਾਣੀ ਦੀ ਕੁਰਲੀ ਕਰੋ, ਦਿਨ ਅੱਛਾ। ਜੈਮਿਨੀ ਮਿਥੁਨ ਰਾਸ਼ੀ, ਸ਼ੁੱਕਰ ਗੁਰੂ ਦਾ ਯੋਗ ਲਗਨ ਵਿੱਚ ਤੇ ਗੁਰੂ ਦਾ ਹੀ ਨਕਸ਼ਤਰ। ਧਾਰਮਿਕ ਸੋਚ ਬਣੇਗੀ, ਧਾਰਮਿਕ ਜਗ੍ਹਾ ਤੇ ਜਾ ਕੇ ਮੱਥਾ ਟੇਕਣ ਦਾ ਮਨ ਬਣੇਗਾ, ਕੋਈ ਧਾਰਮਿਕ ਪੁਸਤਕ ਪੜ੍ਹਨ ਦੇ ਵੀ ਥੋੜਾ ਲੱਗੇਗਾ ਕਿ ਪੜ੍ਹ ਲਿਆ ਜਾਵੇ, ਥੋੜਾ ਪੜ੍ਹਨਾ ਚਾਹੀਦਾ। ਅੱਛਾ, ਪੜ੍ਹਨਾ ਜ਼ਰੂਰੀ ਚਾਹੀਦਾ, ਕਿਤਾਬਾਂ ਜ਼ਰੂਰ ਪੜ੍ਹਨੀਆਂ ਚਾਹੀਦੀਆਂ ਨੇ, ਪੜ੍ਹੋ ਜ਼ਰੂਰ। ਵੈਸੇ ਵੀ ਬ੍ਰਹਿਸਪਤ ਲਗਨ 'ਚ ਹੋਵੇ, ਸ਼ੁੱਕਰ ਲਗਨ 'ਚ ਹੋਵੇ ਤਾਂ ਪੜ੍ਹਾਈ ਨੂੰ ਟਾਈਮ ਦਿਓ। ਉਮਰ ਨਹੀਂ ਹੁੰਦੀ ਪੜ੍ਹਨ ਦੀ, ਜੋ ਮਨ ਕਰਦਾ ਉਹ ਪੜ੍ਹੋ। ਚਲੋ, ਚੰਦਰ ਦੀ ਸਥਿਤੀ ਨਾਲ ਮਿਸ਼ਰੀ ਦਾ ਸੇਵਨ ਕਰ ਲਓ। ਕੈਂਸਰ ਯਾਨੀ ਕਰਕ ਰਾਸ਼ੀ, ਘੱਟ ਬੋਲੋ ਥੋੜਾ ਜਿਹਾ, ਤੁਹਾਡੇ ਬੋਲਣ ਕਰਕੇ ਘਰ ਵਿੱਚ ਥੋੜਾ ਕਲੇਸ਼ ਵੱਧੇਗਾ, ਪਰੇਸ਼ਾਨੀ ਵੱਧੇਗੀ। ਦੂਜੀ ਗੱਲ, ਗੁੜ ਦਾ ਸੇਵਨ ਨਹੀਂ ਕਰਨਾ, ਗੁੜ ਗਾਂ ਨੂੰ ਜ਼ਰੂਰ ਖਿਲਾ ਸਕਦੇ ਹੋ ਤੇ ਕਾਲਾ ਨੀਲਾ ਰੰਗ ਵੀ ਅੱਜ ਨਹੀਂ ਪਾਉਣਾ। ਦਿਨ ਅੱਛਾ ਕਿਉਂਕਿ ਬ੍ਰਹਿਸਪਤ ਦਾ ਨਕਸ਼ਤਰ ਮਿੱਤਰ ਹੈ। ਲਿਓ ਸਿੰਘ ਰਾਸ਼ੀ ਵਾਲੇ, ਅਚਾਨਕ ਯਾਤਰਾ ਕਰਨੀ ਪੈ ਸਕਦੀ ਹੈ, ਕਿਤੇ ਜਾਣਾ ਪੈ ਸਕਦਾ ਹੈ। ਵੈਸੇ ਯਾਤਰਾ ਸਫਲ ਰਹੇਗੀ, ਥੋੜੀ ਥਕਾਵਟ ਸਰੀਰ ਨੂੰ ਜ਼ਰੂਰ ਹੋਵੇਗੀ, ਥੋੜੀ ਕੰਮਕਾਰ ਨੂੰ ਲੈ ਕੇ ਪਰੇਸ਼ਾਨੀ, ਦਿਮਾਗ ਦੇ ਵਿੱਚ ਸੋਚ ਕੇ ਜ਼ਿਆਦਾ ਅੱਛਾ ਰਿਜ਼ਲਟ ਨਹੀਂ ਮਿਲ ਰਿਹਾ, ਹੋ ਸਕਦੀ ਹੈ, ਪਰ ਐ ਨਹੀਂ ਹੈ ਕਿ ਕੋਈ ਨੁਕਸਾਨ ਹੋ ਜਾਏ, ਨੁਕਸਾਨ ਵਾਲੀ ਗੱਲ ਨਹੀਂ ਹੈ। ਜੀਭ ਤੇ ਸ਼ਹਿਦ ਲਾਓ, ਐਨਰਜੀ ਅੱਛੀ ਹੋ ਜਾਏਗੀ। ਵਰਗੋ ਕੰਨਿਆ ਰਾਸ਼ੀ, ਧਨ, ਬਿਜ਼ਨਸ, ਵਪਾਰ, ਕੰਮਕਾਰ ਤੁਹਾਡਾ ਅੱਛਾ ਚੱਲੇਗਾ। ਬ੍ਰਹਿਸਪਤ ਦਾ ਨਕਸ਼ਤਰ ਹੈ, ਥੋੜਾ ਨਜ਼ਰਾਂ ਤੋਂ ਬਚਣਾ ਹੈ। ਜੀਵਨ ਸਾਥੀ ਦੇ ਸਿਰ 'ਚ ਦਰਦ ਰਹਿਣਾ, ਲੱਤ ਗੋਡੇ 'ਚ ਪ੍ਰੋਬਲਮ ਰਹਿਣਾ, ਇਹ ਹੋ ਸਕਦੀ ਆ। ਤੇ ਮੰਗਲ ਨੂੰ ਸ਼ੁਭ ਕਰਨਾ ਜੋ ਅਸ਼ਟਮੇਸ਼ ਲਗਨ 'ਚ ਹੈ, ਵਾਹਨ ਬਹੁਤ ਧਿਆਨ ਨਾਲ ਚਲਾਉਣਾ। ਲਿਬਰਾ ਤੁਲਾ ਰਾਸ਼ੀ, ਚੰਦਰ ਲਗਨ 'ਚ ਹੈ, ਜਿੱਦ ਕੇ ਅੜ ਕੇ ਕੋਈ ਕੰਮ ਨਹੀਂ ਕਰਨਾ। ਥੋੜੀ ਸਿਹਤ ਦਾ ਸਾਥ ਅੱਜ ਨਹੀਂ ਮਿਲਣ ਵਾਲਾ, ਪਰ ਕਿਸੇ ਕੰਮ ਨੂੰ ਕੱਲ ਤੇ ਨਾ ਟਾਲੋ, ਕਿਸੇ ਦੀ ਜ਼ਿੰਮੇਵਾਰੀ ਵਿੱਚ ਨਾ ਪਵੋ, ਤਾਂ ਦਿਨ ਅੱਛਾ। ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਸ਼ੁਰੂਆਤ ਕਰੋ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ, ਸਿਤਾਰੇ ਚੰਗੇ ਕਿਉਂਕਿ ਨਕਸ਼ਤਰ ਮਿੱਤਰ, ਦਿਨ ਵਧੀਆ ਜਾਏਗਾ, ਥੋੜਾ ਬਿਜ਼ੀ ਰਹੋਗੇ, ਕੰਮ ਕਾਰ ਅੱਛੀ ਸਥਿਤੀ ਵਿੱਚ ਚੱਲੇਗਾ। ਘੁੰਮਣ ਫਿਰਨ ਦਾ ਮਨ ਹੈ, ਮੂਵੀ ਦੇਖਣ ਦਾ ਮਨ ਹੈ ਤਾਂ ਜਾ ਸਕਦੇ ਹੋ, ਸ਼ਾਪਿੰਗ ਵਿੱਚ ਵੀ ਪੂਰਾ ਮਨ ਲੱਗੇਗਾ। ਚੌਥੇ ਰਾਹੂ ਹੈ, ਪਾਣੀ ਵੇਸਟ ਨਾ ਕਰੋ। ਸੈਜੀਟੇਰੀਅਸ ਧਨੂ ਰਾਸ਼ੀ, ਸਿਤਾਰੇ ਚੰਗੇ ਪਰ ਪੇਟ ਸੰਬੰਧੀ ਪਰੇਸ਼ਾਨੀਆਂ ਹਜੇ ਦੂਰ ਨਹੀਂ ਹੁੰਦੀਆਂ ਪਈਆਂ, ਤਾਂ ਇਸ ਕਰਕੇ ਬਾਹਰੀ ਖਾਣੇ ਤੋਂ ਪਰਹੇਜ਼ ਹੀ ਰੱਖੋ ਤਾਂ ਚੰਗਾ। ਪੀਲਾ ਰੰਗ ਪਹਿਨੋ, ਬੱਚਿਆਂ ਨੂੰ ਫਰੂਟ ਅੱਜ ਵੀ ਦੇ ਸਕਦੇ ਹੋ। ਬ੍ਰਹਿਸਪਤ ਦਾ ਨਕਸ਼ਤਰ ਮਿੱਤਰ ਹੈ, ਆਪਣੇ ਲਈ ਸਮਾਂ ਜ਼ਰੂਰ ਕੱਢੋ, ਰੈਸਟ ਵੀ ਕਰੋ, ਸੈਰ ਵੀ ਕਰੋ ਤੇ ਪੰਛੀਆਂ ਨੂੰ ਸਤਨਾਜਾ ਵੀ ਪਾਓ। ਕੈਪਰੀਕੌਰਨ ਮਕਰ ਰਾਸ਼ੀ, ਸਿਤਾਰੇ ਦੇਖਿਆ ਜਾਵੇ ਤਾਂ ਔਲਾਦ ਦੇ ਭਵਿੱਖ ਨੂੰ ਲੈ ਕੇ ਚਿੰਤਾਵਾਂ ਵਾਲੇ ਆ, ਥੋੜੇ ਜਿਹੀ ਉਲਝੇਵਾਂ ਬੱਚਿਆਂ ਦੀ ਸਿਹਤ ਨੂੰ ਲੈ ਕੇ ਵਧਣ ਵਾਲਾ ਹੈ। ਜੀਵਨ ਸਾਥੀ ਦਾ ਇਹ ਕੰਮਕਾਰ ਦੀ ਰਫ਼ਤਾਰ ਠੀਕ ਹੁੰਦੀ ਜਾਏਗੀ, ਪਰੇਸ਼ਾਨੀ ਕੋਈ ਨਹੀਂ ਹੈ, ਥੋੜਾ ਬਾਣੀ 'ਚ ਮਿਠਾਸ ਰੱਖੋ। ਅਕਿਊਰਸ ਕੁੰਭ ਰਾਸ਼ੀ, ਸਿਤਾਰੇ ਚੰਗੇ ਕਿਉਂਕਿ ਚੰਦਰ ਨੌਵੇਂ ਸਥਾਨ 'ਚ ਗਿਆ। ਕਿਸੇ ਧਾਰਮਿਕ ਸਥਾਨ ਤੇ ਜਾ ਰਹੇ ਹੋ ਤਾਂ 9 ਘੁੱਟ ਪਾਣੀ ਦੇ ਪੀ ਲਓ, ਵਧੀਆ ਹੋ ਜਾਏਗਾ। ਵਾਈਟ ਕਰੀਮ ਸਕਿਨ ਕਲਰ ਪਹਿਨੋ, ਵਿਰੋਧੀ ਤੁਹਾਡਾ ਕੋਈ ਕੁਝ ਨਹੀਂ ਵਿਗਾੜ ਸਕਣਗੇ। ਰਿਸ਼ਤੇ ਦੇ ਵਿੱਚ ਥੋੜੀਆਂ ਦੇਰੀ ਹੋ ਸਕਦੀ ਆ, ਮੰਗਲਮਈ ਕੰਮਾਂ 'ਚ ਦੇਰੀਆਂ ਮੰਗਲ ਦੇ 8ਵੇਂ ਸਥਾਨ ਵਿੱਚ ਬੈਠਣ ਕਰਕੇ ਹੋ ਜਾਣਗੀਆਂ, ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ। ਪਾਈਸਿਸ ਮੀਨ ਰਾਸ਼ੀ, ਚੰਦਰ 8ਵੇਂ ਸਥਾਨ ਵਿੱਚ ਹੈ, ਥੋੜਾ ਸੰਭਲ ਕੇ ਚੱਲਣਾ ਚਾਹੀਦਾ ਤੁਹਾਨੂੰ, ਧਿਆਨ ਨਾਲ ਚੱਲੋ, ਆਪਣੇ ਭੇਤ ਕਿਸੇ ਨੂੰ ਨਾ ਦਿਓ। ਪਰ ਬ੍ਰਹਿਸਪਤ ਦਾ ਨਕਸ਼ਤਰ ਅੱਜ ਮਿੱਤਰ ਹੈ, ਪੀਲਾ ਰੰਗ ਪਹਿਨਣ ਤੇ, ਪੀਲੇ ਲੱਡੂ ਧਾਰਮਿਕ ਸਥਾਨ ਤੇ ਰੱਖਣ ਤੇ ਬ੍ਰਹਿਸਪਤ ਦਾ ਫਲ ਸ਼ੁਭ ਮਿਲੇਗਾ। ਨਜ਼ਰਾਂ ਤੋਂ ਬਚੋ, ਭੇਤ ਕਿਸੇ ਨੂੰ ਬਿਲਕੁਲ ਵੀ ਨਾ ਦਿਓ। ਠੀਕ, ਚੱਲਦੇ ਪਾਣੀ ਦੇ ਵਿੱਚ ਚੌਲ, ਹਲਦੀ, ਦੁੱਧ ਜਲ ਪ੍ਰਵਾਹ ਕਰਨ ਤੇ ਵੀ ਬ੍ਰਹਿਸਪਤ ਦਾ ਸ਼ੁਭ ਫਲ ਮਿਲਦਾ ਹੈ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ। ਲੌਜਿਕ ਮਤਲਬ ਕਿ ਤਰਕ, ਤਰਕ ਯਾਨੀ ਕਿ ਤੁਹਾਡੇ ਅੰਦਰ ਕੁਐਸਚਨ, ਕਿਸੇ ਨੇ ਤੁਹਾਨੂੰ ਆਹ ਚੀਜ਼ ਕਹਿ ਦਿੱਤੀ, ਜਿੰਨੀ ਦੇਰ ਉਹਦਾ ਤੁਹਾਨੂੰ ਤਰਕ ਹੀ ਨਹੀਂ ਪਤਾ, ਉਹ ਕਰਨ ਦਾ ਫਾਇਦਾ ਹੀ ਕੋਈ ਨਹੀਂ। ਤੇ ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਕੀ ਹੈ ਕਿ ਅਸੀਂ ਬਿਨਾਂ ਸਿਰ ਪੈਰ ਤੋਂ ਕੰਮ ਵੀ ਕਰਦੇ ਹਾਂ, ਗੱਲ ਵੀ ਕਰਦੇ ਹਾਂ, ਤਾਂ ਬਿਲਕੁਲ ਨਹੀਂ ਕਰਨੀ ਕਿਸੇ ਤਰ੍ਹਾਂ ਨਾਲ ਵੀ। ਇਸ ਤੇ ਤਰ੍ਹਾਂ ਨਾਲ ਆਪਾਂ ਲੌਜਿਕ ਕਹਿੰਦੇ ਹਾਂ। ਹਾਂ, ਤੁਹਾਡੇ ਕੁਐਸਚਨ ਜੋ ਸੀਗੇ ਉਹ ਆਪਾਂ ਦੇਖਿਆ, ਉਹਦੇ ਵਿੱਚ ਜੋ YouTube ਤੇ ਤੁਸੀਂ ਕੁਐਸਚਨ ਪੁੱਛੇ ਹੋਏ ਆ, ਉਹਦੇ ਵਿੱਚ ਕਿਸੇ ਨੇ ਪੁੱਛਿਆ ਏ ਹਾਂਜੀ, ਮੈਂ ਵੀਡੀਓ ਕੱਢ ਲਾਂ ਮਾੜੀ ਜਿਹੀ। ਮੈਂ ਦੱਸਦੀ ਹਾਂ ਕਿ ਜਦੋਂ ਆਪਾਂ ਕੋਈ ਵੀ ਕੁਐਸਚਨ ਕਰਦੇ ਹਾਂ ਜਾਂ ਦੇਖਦੇ ਹਾਂ ਜਾਂ ਸਮਝਦੇ ਹਾਂ, ਤਾਂ ਤੁਹਾਡੇ ਘਰ 'ਚ ਜੋ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈ, ਉਹਦਾ ਵੀ ਕੋਈ ਨਾ ਕੋਈ ਕਾਰਨ ਹੈ, ਤਾਂ ਉਸ ਦਿਸ਼ਾ ਨਾਲ ਸੰਬੰਧਿਤ ਚੀਜ਼ਾਂ ਨੂੰ ਸਹੀ ਕਰਨ ਤੇ ਸ਼ੁਭ ਫਲ ਮਿਲਦੇ ਆ। ਜਿੱਦਾਂ ਸੋਫਾ ਸੈੱਟ ਕਿਹੜੀ ਦਿਸ਼ਾ 'ਚ ਲਗਾਉਣਾ ਚਾਹੀਦਾ ਹੈ, ਦੱਸਣਾ ਦੀਦੀ, ਕਿਸੇ ਨੇ ਪੁੱਛਿਆ, ਤੇ ਬੱਚਾ ਜਿੱਦੀ ਹੈ। ਦੇਖੋ, ਸੋਫਾ ਸੈੱਟ ਹਮੇਸ਼ਾ, ਬੈੱਡ ਹੋਵੇ, ਸੋਫਾ ਸੈੱਟ ਹੋਵੇ, ਹਾਂ ਹੈਵੀ ਹੋਵੇ, ਦੱਖਣ ਤੇ ਪੱਛਮ ਵਾਲੀ ਕੰਧ ਨਾਲ ਹੀ ਲਗਾਉਣਾ ਚਾਹੀਦਾ ਹੈ, ਹੈਵੀ ਵਾਲਾ ਟੇਬਲ ਨਾਲ। ਥੋੜ੍ਹੀ ਨਾਰਥ ਦੀ ਤੇ ਥੋੜ੍ਹੀ ਪੂਰਬ ਦੀ ਦਿਸ਼ਾ ਕਮਰੇ ਦੀ ਖਾਲੀ ਰੱਖੋ, ਠੀਕ ਹੈ। ਵੈਸੇ ਸਾਊਥ ਈਸਟ ਦਿਸ਼ਾ, ਯਾਨੀ ਪੂਰਬ ਦੱਖਣ ਕੋਨੇ 'ਚ ਬਣਾਇਆ ਹੋਇਆ ਡਰਾਇੰਗ ਰੂਮ ਵਗੈਰਾ ਜ਼ਿਆਦਾ ਸ਼ੁਭ ਫਲ ਦਿੰਦਾ ਹੈ। ਦੂਜੀ ਗੱਲ, ਕਿਸੇ ਨੇ ਪੁੱਛਿਆ ਕਿ ਬੱਚਾ ਬਹੁਤ ਜਿੱਦੀ ਹੈ। ਬੱਚਾ ਜਿੱਦੀ ਹੈ ਤਾਂ ਦੁੱਧ ਮਲ ਕੇ ਨਵਾਓ ਉਹਨੂੰ। ਇੱਕ ਚਾਂਦੀ ਦਾ ਚੰਦਰਮਾ, ਇੱਦਾਂ ਚੰਦਰਮਾ ਬਣਿਆ ਹੁੰਦਾ, ਉਹਦੇ ਉੱਤੇ ਮੋਤੀ ਲੱਗਿਆ ਹੁੰਦਾ, ਉਹ ਸਫੇਦ ਧਾਗੇ 'ਚ ਉਹਦੇ ਗਲ 'ਚ ਪਾ ਦਿਓ, ਠੀਕ ਹੋ ਜਾਏਗਾ। ਠੀਕ। ਸਮਾਂ ਇਜਾਜ਼ਤ ਦਾ ਜੀ, ਆਪ ਸਭ ਦਾ ਅੱਜ ਦਾ ਦਿਨ ਬਹੁਤ ਹੀ ਅੱਛਾ ਜਾਵੇ। ਖੁਸ਼ ਰਹੋ, ਮੁਸਕਰਾਉਂਦੇ ਰਹੋ, ਆਪਣਿਆਂ ਨਾਲ ਬਣਾ ਕੇ ਰੱਖੋ। ਸਤਿ ਸ਼੍ਰੀ ਅਕਾਲ।